ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਟਰੱਕ ਯੂਨੀਅਨ ਦਾ ਪ੍ਰਧਾਨਗੀ ਦਾ ਜਿਹੜਾ ਮਸਲਾ ਹੈ, ਐਮਐਲਏ ਨਰਿੰਦਰ ਕੌਰ ਅਤੇ ਜਿਹੜਾ ਪ੍ਰਧਾਨ ਬਣਨ ਦਾ ਚਾਹਵਾਨ ਸੀ ਮਨਜੀਤ ਸਿੰਘ ਕਾਕਾ, ਜਦੋਂ ਇਹ ਵਿਵਾਦ ਦੋਸਤੋ ਨਵਾਂ ਨਵਾਂ ਉੱਠਿਆ, ਪੈਸਿਆਂ ਦੇ ਲੈਣ ਦੇਣ ਦੀ ਜਦੋਂ ਗੱਲ ਆਈ, ਸੋਸ਼ਲ ਮੀਡੀਆ 'ਚ ਉੱਭਰ ਕੇ ਸਾਹਮਣੇ ਆਈ, ਤਾਂ ਮੈਂ ਇੱਕ ਗੱਲ ਕਹੀ ਸੀ। ਮੈਂ ਕਿਹਾ ਵੀ ਜੇ ਮਨਜੀਤ ਸਿੰਘ ਕਾਕਾ ਕਹਿੰਦਾ ਵੀ ਮੈਂ ਪੈਸੇ ਦਿੱਤੇ ਸੀ ਪ੍ਰਧਾਨਗੀ ਵਾਸਤੇ ਅਤੇ ਦੂਜੇ ਪਾਸਿਓਂ ਕਿਹਾ ਜਾਂਦਾ ਵੀ ਨਹੀਂ, ਪੈਸੇ ਨਹੀਂ ਦਿੱਤੇ ਗਏ, ਤਾਂ ਕਿਸੇ ਗੁਰੂ ਘਰ ਜਾ ਕੇ, ਕਿਉਂਕਿ ਚਾਹੇ ਇਨਸਾਨ ਜਿੰਨਾ ਮਰਜ਼ੀ ਕਰਪਟ ਹੋ ਜਾਵੇ, ਅਕਿਰਤ ਘਣ ਹੋ ਜਾਵੇ, ਗੁਰੂ ਮਹਾਰਾਜ ਜੀ ਦਾ ਡਰ ਅਤੇ ਭੈ ਅਤੇ ਉਹਨਾਂ 'ਚ ਵਿਸ਼ਵਾਸ ਕਿਤੇ ਨਾ ਕਿਤੇ ਰਹਿੰਦਾ। ਮੈਂ ਕਿਹਾ ਵੀ ਸਹੁੰ ਚੱਕ ਲੈਣ ਜਿਹੜੇ ਜਿਨ੍ਹਾਂ ਦੇ ਉੱਤੇ ਇਹ ਇਲਜ਼ਾਮ ਲੱਗੇ ਵੀ ਇਹਨਾਂ ਨੇ ਪੈਸੇ ਲਏ ਸੀ ਜਾਂ ਮੰਗੇ ਸੀ। ਖੈਰ, ਕਈ ਦਿਨ ਲੰਘੇ ਅਤੇ ਹੁਣ ਕੱਲ ਮੈਂ ਸੋਸ਼ਲ ਮੀਡੀਆ ਦੇ ਉੱਤੇ ਦੇਖਿਆ ਵੀ ਗੱਲ ਵਾਕਈ ਸਹੁੰ ਦੇ ਉੱਤੇ ਆ ਗਈ। ਮਨਜੀਤ ਸਿੰਘ ਕਾਕਾ ਇੱਕ ਪ੍ਰੈਸ ਕਾਨਫਰੰਸ ਕਰ ਰਿਹਾ ਹੈ ਅਤੇ ਉਹਦੇ ਵਿੱਚ ਕਹਿ ਰਿਹਾ ਵੀ ਉਹ ਜਿਨ੍ਹਾਂ ਨੂੰ ਕਿਹਾ ਜਾ ਰਿਹਾ ਵੀ ਉਹਨਾਂ ਨੇ ਪੈਸੇ ਦਿੱਤੇ ਸੀ ਜਾਂ ਜਿਨ੍ਹਾਂ ਨੇ ਪੈਸੇ ਮੰਗੇ ਸੀ, ਉਹਨਾਂ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਭਾਈ ਸਹੁੰ ਚੱਕ ਲਓ। ਕੋਈ ਬਾਬਾ ਜੀ ਨੇ, ਉਹਨਾਂ ਦੇ ਵਿੱਚ ਦੋਨਾਂ ਹੀ ਤਰ੍ਹਾਂ ਦਾ ਵਿਸ਼ਵਾਸ ਹੈ। ਤਾਂ ਮਨਜੀਤ ਸਿੰਘ ਕਾਕਾ ਕਹਿੰਦਾ ਵੀ ਬਾਬਾ ਜੀ ਕੋਲ ਜਾ ਕੇ ਜਿਹੜੀ ਸਹੁੰ ਆਪਾਂ ਚੱਕ ਲੈਂਦੇ ਆ ਅਤੇ ਪਤਾ ਲੱਗ ਜਾਊਗਾ ਵੀ ਪੈਸੇ ਮੈਂ ਤੁਹਾਨੂੰ ਦਿੱਤੇ ਸੀ ਜਾਂ ਤੁਸੀਂ ਮੰਗੇ ਸੀ। ਖੈਰ, ਜਦੋਂ ਗੱਲ ਕਿਸੇ ਤਣ ਪੱਤਣ ਨਾ ਲੱਗੇ ਤਾਂ ਉਸ ਵਕਤ ਜੋ ਗੁਰੂ ਮਹਾਰਾਜ ਜੀ, ਜਿਨ੍ਹਾਂ ਦਾ ਬਹੁਤ ਉੱਚਾ ਵੱਡਾ ਦਰਜਾ ਹੈ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਇਹ ਦੁਨੀਆ ਚੱਲਦੀ ਹੈ, ਉਹਨਾਂ ਦੀ ਕਚਹਿਰੀ 'ਚ ਖੜ ਕੇ ਗੱਲ ਕਰ ਦੇਣੀ, ਮੈਨੂੰ ਲੱਗਦਾ ਵੀ ਉੱਥੇ ਫਿਰ ਨਿਬੇੜਾ ਹੋ ਜਾਂਦਾ। ਮਨਜੀਤ ਸਿੰਘ ਕਾਕਾ ਨੇ ਵੀ ਇਹੀ ਗੱਲ ਕਹੀ ਹੈ। ਉਹ ਕਹਿੰਦੇ ਵੀ ਜੇ ਇਹ ਜਿਹੜੇ ਕਹਿ ਰਹੇ ਨੇ ਵੀ ਸਾਨੂੰ ਪੈਸੇ ਜਾਂ ਅਸੀਂ ਪੈਸੇ ਮੰਗੇ ਨਹੀਂ, ਇਹ ਧਿਰ ਜਾ ਕੇ, ਜਿਹੜੀ ਐਮਐਲਏ ਵਾਲੀ ਧਿਰ ਹੈ, ਇਹ ਜਾ ਕੇ ਇੱਕ ਵਾਰੀ ਕਹਿ ਦੇਣ ਵੀ ਮੈਂ ਪੈਸੇ ਮੰਗੇ ਨਹੀਂ, ਮਨਜੀਤ ਸਿੰਘ ਕਾਕਾ ਨੇ ਮੈਨੂੰ ਪੈਸੇ ਦਿੱਤੇ ਨਹੀਂ ਜਾਂ ਮੈਂ ਉਹਨਾਂ ਤੋਂ ਪੈਸੇ ਲਏ ਨਹੀਂ ਪ੍ਰਧਾਨਗੀ ਵਾਸਤੇ, ਮਨਜੀਤ ਸਿੰਘ ਕਾਕਾ ਕਹਿੰਦਾ ਮੈਂ ਮਾਫੀ ਮੰਗ ਜੂ। ਸੋ ਗੱਲ ਵੱਡੀ ਹੈ। ਭਗਵੰਤ ਮਾਨ ਸਾਹਿਬ, ਜਿਨ੍ਹਾਂ ਨੂੰ ਬਹੁਤ ਵੱਡਾ ਫਤਵਾ 2022 ਦੇ ਵਿੱਚ ਦਿੱਤਾ, 2017 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੋਸਤੋ ਹਾਰ ਗਈ ਸੀ, ਤਾਂ ਮੈਂ ਭਗਵੰਤ ਮਾਨ ਸਾਹਿਬ ਨੂੰ ਫੋਨ ਕੀਤਾ ਸੀ। ਇਹ ਸ਼ਾਇਦ ਨਤੀਜੇ ਤੋਂ ਦੂਜੇ ਦਿਨ ਦੀ ਗੱਲ ਹੈ। ਤਾਂ ਜਦੋਂ ਉਹਨਾਂ ਦੀ ਮੈਂ ਗੱਲ ਸੁਣੀ, ਮੈਂ ਫਤਿਹ ਬੁਲਾ ਕੇ ਗੱਲ ਕੀਤੀ, ਮੈਂ ਕਿਹਾ ਜੀ ਮਾੜਾ ਹੋਇਆ। ਕਹਿੰਦੇ ਵੀ ਪਤਾ ਹੀ ਨਹੀਂ ਲੱਗਿਆ ਕੀ ਕੁਝ ਹੋ ਗਿਆ। ਖੈਰ, 5 ਸਾਲ ਬਾਅਦ ਸਿੱਖ ਸੰਗਤ ਨੇ, ਜਨਤਾ ਨੇ ਜਾਂ ਪੰਜਾਬ ਦੇ ਲੋਕਾਂ ਨੇ ਉਹਨਾਂ ਦੇ ਵਿੱਚ ਵਿਸ਼ਵਾਸ ਦਿਖਾਇਆ ਅਤੇ ਉਹਨਾਂ ਨੂੰ ਬਹੁਤ ਵੱਡੇ ਮਾਰਜਨ ਨਾਲ ਸਰਕਾਰ ਬਣਾਉਣ ਦਾ ਮੌਕਾ ਦਿੱਤਾ ਹੈ। ਭਗਵੰਤ ਮਾਨ ਸਾਹਿਬ ਐਂਟੀ ਕਰਪਸ਼ਨ ਡਰਾਈਵ ਵੀ ਚਲਾਉਂਦੇ ਨੇ। ਖੈਰ, ਹੋਰਾਂ ਮੁੱਖ ਮੰਤਰੀਆਂ ਨਾਲੋਂ ਇਹ ਜਿਹੜੀ ਉਹਨਾਂ ਦੀ ਐਂਟੀ ਕਰਪਸ਼ਨ ਡਰਾਈਵ ਹੈ, ਬਹੁਤ ਵਧੀਆ ਤਰੀਕੇ ਨਾਲ ਚੱਲੀ ਹੈ ਜਾਂ ਚੱਲ ਰਹੀ ਹੈ। ਇਹਦੇ ਵਿੱਚ ਬਹੁਤ ਵੱਡੇ ਵੱਡੇ ਅਫਸਰ ਵੀ ਫੜੇ ਗਏ ਨੇ। ਹੁਣ ਜੇਕਰ ਉਹ ਇਹ ਐਮਐਲਏ ਜਿਹੜੇ ਜਿਨ੍ਹਾਂ ਦੇ ਉੱਤੇ ਦੋਸ਼ ਲੱਗਦਾ ਵੀ ਇਹਨਾਂ ਨੇ ਪੈਸੇ ਮੰਗੇ ਸੀ ਪ੍ਰਧਾਨਗੀ ਦੇਣ ਵਾਸਤੇ ਟਰੱਕ ਯੂਨੀਅਨ ਦੀ ਮਨਜੀਤ ਕਾਕੇ ਨੂੰ, ਜਾਂ ਕਈ ਹੋਰ ਤਰ੍ਹਾਂ ਦੇ ਵੀ ਮਸਲੇ ਕਈ ਐਮਐਲਏਆਂ ਦੇ ਉੱਭਰੇ ਨੇ, ਜੇ ਮਾਨ ਸਾਹਿਬ ਇੱਥੇ ਕੋਈ ਕਾਰਵਾਈ ਨਹੀਂ ਕਰਦੇ ਮੰਨ ਲਓ, ਤਾਂ ਇਹ ਪ੍ਰਭਾਵ ਚੱਲਿਆ ਜਾਣਾ ਵੀ ਇਹ ਸਰਕਾਰ ਇੱਕ ਪਾਸੇ ਨੂੰ ਹੀ ਐਂਟੀ ਕਰਪਸ਼ਨ ਵਾਲਾ ਜਿਹੜਾ ਵਰਕ ਇੱਕ ਸਾਈਡ ਨੂੰ ਹੀ ਕਰ ਰਹੀ ਹੈ, ਅਫਸਰਾਂ ਦੇ ਉੱਤੇ ਹੀ ਇਹ ਕਾਰਵਾਈ ਹੈ ਜਿਹੜੀ ਉਹ ਹੋ ਰਹੀ ਹੈ। ਇਹਦੇ ਨਾਲ ਵਿਸ਼ਵਾਸ ਟੁੱਟਦਾ, ਇਹਦੇ ਨਾਲ ਇੱਕ ਖੱਪਾ ਪੈ ਜਾਂਦਾ, ਇੱਕ ਗੈਪ ਪੈ ਜਾਂਦਾ ਹੈ, ਸੋਚ ਪਲਟਦੀ ਹੈ, ਵੋਟਰ ਹੋਰ ਪਾਸੇ ਨੂੰ ਤੁਰ ਪੈਂਦਾ, ਹੋਰ ਧਿਰ ਵੱਲ ਨੂੰ ਤੁਰ ਪੈਂਦਾ, ਹੋਰ ਪਾਰਟੀ ਵੱਲ ਨੂੰ ਤੁਰ ਪੈਂਦਾ। ਸੋ ਸਮਾਂ ਰਹਿੰਦੇ ਇਸ ਚੀਜ਼ ਨੂੰ ਘੋਖ ਕੇ, ਇਸ ਦੀ ਜਾਂਚ ਪੂਰੀ ਤਸੱਲੀ ਨਾਲ ਕਰਕੇ ਇਸ ਮਸਲੇ ਦੀ, ਜਿਹੜਾ ਭਵਾਨੀਗੜ੍ਹ ਟਰੱਕ ਯੂਨੀਅਨ ਦਾ ਮਸਲਾ ਹੈ, ਜਿੱਥੇ ਮਨਜੀਤ ਸਿੰਘ ਕਾਕਾ ਬੜੇ ਦਾਅਵੇ ਤੇ ਵਿਸ਼ਵਾਸ ਨਾਲ ਕਹਿ ਰਿਹਾ ਹੈ ਵੀ ਜੇਕਰ ਮੈਂ ਪੈਸੇ ਦਿੱਤੇ ਨਹੀਂ ਜਾਂ ਮੇਰੇ ਤੋਂ ਪੈਸੇ ਮੰਗੇ ਨਹੀਂ ਪ੍ਰਧਾਨਗੀ ਦੇਣ ਵਾਸਤੇ, ਤਾਂ ਆਓ ਸਹੁੰ ਚੱਕ ਲੈਂਦੇ ਹਾਂ। ਖੈਰ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਣਦਾ ਹੈ, ਪਰ ਮਸਲਾ ਗੰਭੀਰ ਬਹੁਤ ਹੈ।